ਮੇਰੀ ਕਹਾਣੀ ਭਾਗ ਦਸਵਾਂ, ਜੋ ਕਿ ਬਲਜੀਤ ਸਿੰਘ ਬਰਾੜ ਜੀ ਵੱਲੋਂ ਲਿਖੀ ਗਈ ਕਹਾਣੀ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹਿਆ ਕਿ ਪੁਸ਼ਪਿੰਦਰ ਤੇ ਗੁਣਜੋਤ ਹਰਮਨ ਨੂੰ ਆਨੰਦ ਕਾਰਜ ਕਰਨ ਲਈ ਮਨਾਉਣ ਦੀ ਕੋਸ਼ਿਸ਼ ਕਰਦੇ ਹਨ। ਹਰਮਨਜੋਤ ਮਨਾ ਕਰਦੇ ਹੋਏ, ਅਸੀਂ ਨਹੀਂ ਭਾਜੀ ਐਵੇਂ ਦੀਆਂ ਰਸਮਾਂ ਨੂੰ ਮੰਨਦੇ, ਤੁਸੀਂ ਪਾਰਟੀ ਰੱਖਣੀ ਹੈ ਤਾਂ ਰੱਖ ਲਵੋ। ਹਰਮਨਜੋਤ ਦੇ ਮਨਾ ਕਰਨ ਤੇ ਗੁਣਜੋਤ ਨੇ ਰਿੰਪੀ ਨੂੰ ਕਿਹਾ ਕਿ ਤੇਰੇ ਪਰਿਵਾਰ ਵਾਲੇ ਨਹੀਂ ਕਹਿੰਦੇ ਆਨੰਦ ਕਾਰਜ ਲਈ। ਉਹ ਬਿਨਾਂ ਕੁਝ ਬੋਲੇ ਉੱਥੋਂ ਚਲੀ ਗਈ। ਗੁਣਜੋਤ ਨੇ ਫਿਰ ਹਰਮਨਜੋਤ ਨੂੰ ਕਿਹਾ, ਆਨੰਦ ਕਾਰਜ ਤਾਂ ਕਰਨੇ ਹੀ ਨੇ, ਅਸੀਂ ਅੱਜ ਗੁਰਦੁਆਰਾ ਸਾਹਿਬ ਜਾ ਕੇ ਸਾਰੀ ਤਿਆਰੀ ਕਰਵਾ ਦੇਣੀ ਹੈ। ਤੂੰ ਤੇ ਰਿੰਪੀ ਦੋਨੋਂ ਆਪਣੀ ਖਰੀਦਦਾਰੀ ਕਰ ਲਵੋ। ਸ਼ਾਮ ਨੂੰ ਗੁਣਜੋਤ ਹੁਣੀ ਗੁਰਦੁਆਰਾ ਸਾਹਿਬ ਜਾ ਕੇ ਆਏ। ਉਹਨਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਗ੍ਰੰਥੀ ਸਿੰਘ ਨੂੰ ਆਨੰਦ ਕਾਰਜ ਦੀ ਤਰੀਕ ਲਿਖਵਾਈ ਤੇ ਇੱਕ ਨੇੜੇ ਦੇ ਰੈਸਟੋਰੈਂਟ ਤੇ ਸ਼ਾਮ ਦੀ ਪਾਰਟੀ ਵੀ ਰੱਖ ਲਈ, ਕਿਉਂਕਿ ਰਾਤ ਨੂੰ ਸਾਢੇ ਗਿਆਰਾਂ ਵਜੇ ਉਹਨਾਂ ਦੀ ਵਾਪਸੀ ਦੀ ਫਲਾਈਟ ਸੀ। ਗੁਣਜੋਤ ਅਤੇ ਪੁਸ਼ਪਿੰਦਰ ਨੇ ਇੱਕ ਦਿਨ ਵਿੱਚ ਸਾਰੀ ਤਿਆਰੀ ਕਰ ਲਈ। ਸਭ ਲਈ ਗਿਫਟ ਅਤੇ ਮਠਿਆਈ ਵਗੈਰਾ ਸਭ ਪ੍ਰਬੰਧ ਕਰ ਲਏ। ਹਰਮਨਜੋਤ ਤਾਂ ਪਹਿਲਾਂ ਹੀ ਨਹੀਂ ਸੀ ਮੇਰੇ ਨਾਲ ਬੋਲਦਾ ਤੇ ਰਿੰਪੀ ਨੇ ਵੀ ਘਰ ਆ ਕੇ ਮੈਨੂੰ ਵੀ ਨਹੀਂ ਬੁਲਾਇਆ, ਪਰ ਫਿਰ ਵੀ ਮੈਨੂੰ ਹਰਮਨ ਦੇ ਵਿਆਹ ਦਾ ਬਹੁਤ ਚਾਅ ਸੀ। ਐਤਵਾਰ ਨੂੰ ਅਸੀਂ ਸਵੇਰੇ ਹੀ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਚਲੇ ਗਏ ਤੇ ਸੇਵਾ ਕਰਨ ਲੱਗ ਗਏ। ਜਿਨ੍ਹਾਂ ਨੂੰ ਰਾਤ ਦੀ ਪਾਰਟੀ ਤੇ ਬੁਲਾਇਆ ਸੀ, ਉਹਨਾਂ ਸਭ ਨੂੰ ਆਨੰਦ ਕਾਰਜ ਦੇ ਸਮੇਂ ਆਉਣ ਦਾ ਵੀ ਸੱਦਾ ਦਿੱਤਾ। ਗੁਣਜੋਤ ਤੇ ਪੁਸ਼ਪਿੰਦਰ ਹਰਮਨਜੋਤ ਦੇ ਰਿੰਪੀ ਨੂੰ ਘਰ ਲੈਣ ਘਰ ਚਲੇ ਗਏ। ਗੁਣਜੋਤ ਨੇ ਸਾਰੀਆਂ ਰਸਮਾਂ ਭੈਣ ਦੀ ਜਗ੍ਹਾ ਵੀ ਤੇ ਮਾਂ ਦੀ ਜਗ੍ਹਾ ਵੀ ਕੀਤੀਆਂ, ਕਿਉਂਕਿ ਹਰਮਨਜੋਤ ਨੇ ਮੈਨੂੰ ਕੋਈ ਰਸਮ ਕਰਨ ਤੋਂ ਮਨਾ ਕਰ ਦਿੱਤਾ ਸੀ। ਮੈਂ ਆਪਣਾ ਦੁੱਖ ਅੰਦਰੋਂ ਹੀ ਅੰਦਰ ਸਹਿ ਗਈ। ਮੈਨੂੰ ਇੰਨਾ ਹੀ ਬਹੁਤ ਸੀ ਕਿ ਮੇਰੇ ਬੱਚੇ ਮੇਰੀਆਂ ਅੱਖਾਂ ਦੇ ਸਾਹਮਣੇ ਨੇ। ਅੱਜ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਸੀ ਕਿ ਜੇ ਪਰਮਾਤਮਾ ਮਨਿੰਦਰ ਨੂੰ ਨਾ ਲਿਜਾਂਦੇ ਤਾਂ ਹਰਮਨ ਨੇ ਐਵੇਂ ਦਾ ਨਹੀਂ ਹੋਣਾ ਸੀ ਤੇ ਮੈਂ ਜੋ ਪਲ ਪਲ ਦੁੱਖ ਸਹਿੰਦੀ ਉਹ ਨਹੀਂ ਆਉਣੇ ਸਨ। ਫਿਰ ਵੀ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਹੈ ਕਿ ਮੇਰੇ ਬੱਚਿਆਂ ਨੂੰ ਸਦਾ ਖੁਸ਼ ਰੱਖੀਂ। ਗੁਣਜੋਤ ਹੁਣੀ ਚਾਰੇ ਜਾਣੇ ਗੁਰਦੁਆਰਾ ਸਾਹਿਬ ਪਹੁੰਚ ਗਏ। ਹਰਮਨ ਤੇ ਰਿੰਪੀ ਪੰਜਾਬੀ ਪਹਿਰਾਵੇ ਵਿੱਚ ਬਹੁਤ ਸੋਹਣੇ ਲੱਗਦੇ ਸੀ। ਮੈਂ ਆਪਣੇ ਮਨ ਵਿੱਚ ਹੀ ਉਹਨਾਂ ਦੋਵਾਂ ਦੀਆਂ ਬਲਾਈਆਂ ਲੈਣ ਲੱਗੀ। ਹਰਮਨ ਤੇ ਰਿੰਪੀ ਦੇ ਆਉਣ ਤੇ ਆਨੰਦ ਕਾਰਜ ਸ਼ੁਰੂ ਹੋਏ। ਕੀਰਤਨ ਤੋਂ ਬਾਅਦ ਲਾਵਾਂ ਹੋਈਆਂ ਤੇ ਫਿਰ ਅਰਦਾਸ ਹੋਈ। ਹੁਕਮਨਾਮਾ ਲੈਣ ਮਗਰੋਂ ਦੇਗ ਵਰਤਾਈ ਗਈ। ਪਾਠੀ ਸਿੰਘਾਂ ਨੇ ਆਨੰਦ ਕਾਰਜ ਸੰਪੂਰਨ ਕਰ ਦਿੱਤੇ। ਮਹਿਮਾਨਾਂ ਲਈ ਲੰਗਰ ਹਾਲ ਵਿੱਚ ਚਾਹ ਤੇ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ।
ਮੈਂ ਤੇ ਗੁਣਜੋਤ ਅਸੀਂ ਸਭ ਦਾ ਧੰਨਵਾਦ ਕਰਨ ਲੱਗ ਗਏ। ਮੈਂ ਦੇਖਿਆ ਹਰਮਨਜੋਤ ਤੇ ਰਿੰਪੀ ਚਲੇ ਵੀ ਗਏ। ਮੇਰਾ ਮਨ ਉਦਾਸ ਹੋ ਗਿਆ। ਗੁਣਜੋਤ ਅਤੇ ਪੁਸ਼ਪਿੰਦਰ ਮੈਨੂੰ ਦਿਲਾਸਾ ਦੇਣ ਲੱਗੇ। ਗੁਣਜੋਤ ਕਹਿੰਦੀ, ਕੋਈ ਨਹੀਂ ਮੰਮੀ, ਸ਼ਾਇਦ ਉਹ ਦੋਵੇਂ ਘਰ ਚਲੇ ਗਏ, ਚਿੰਤਾ ਨਾ ਕਰੋ, ਸਭ ਠੀਕ ਹੋ ਜਾਵੇਗਾ। ਸਾਰੇ ਮਹਿਮਾਨਾਂ ਨੂੰ ਵਿਦਾ ਕਰਕੇ ਅਸੀਂ ਵੀ ਘਰ ਚਲੇ ਗਏ। ਥੋੜ੍ਹਾ ਸਮਾਂ ਆਰਾਮ ਕਰਨ ਤੋਂ ਬਾਅਦ ਤਿਆਰ ਹੋ ਕੇ ਸ਼ਾਮ ਦੀ ਪਾਰਟੀ ਤੇ ਚਲੇ ਗਏ। ਹਰਮਨਜੋਤ ਤੇ ਰਿੰਪੀ ਆਪਣੀ ਹੀ ਪਾਰਟੀ ਤੇ ਇੱਕ ਘੰਟਾ ਲੇਟ ਪਹੁੰਚੇ। ਚਲੋ ਜੋ ਵੀ ਇਹ ਪਾਰਟੀ ਵਧੀਆ ਲੰਘ ਗਈ। ਅਸੀਂ ਸਭ ਤੋਂ ਪਹਿਲਾਂ ਘਰ ਆ ਕੇ, ਕਿਉਂਕਿ ਗੁਣਜੋਤ ਹੁਣਾਂ ਦੀ ਅੱਜ ਦੀ ਰਾਤ ਫਲਾਈਟ ਸੀ, ਉਹ ਆ ਕੇ ਤਿਆਰ ਹੋ ਕੇ ਏਅਰਪੋਰਟ ਚਲੇ ਗਏ। ਹਫ਼ਤਾ ਹੋ ਗਿਆ ਸੀ, ਅਰਮਾਨਦੀਪ ਨੇ ਘਰ ਵਿੱਚ ਰੌਣਕ ਲਗਾ ਕੇ ਰੱਖੀ ਸੀ। ਉਹਨਾਂ ਦੇ ਜਾਣ ਤੋਂ ਬਾਅਦ ਘਰ ਬਹੁਤ ਸੁੰਨਾ-ਸੁੰਨਾ ਲੱਗਣ ਲੱਗ ਗਿਆ। ਗੁਣਜੋਤ ਦੇ ਆਉਣ ਤੇ ਹਫ਼ਤਾ ਕਿਵੇਂ ਲੰਘ ਗਿਆ ਪਤਾ ਹੀ ਨਹੀਂ ਲੱਗਿਆ। ਹਰਮਨ ਤੇ ਰਿੰਪੀ ਬਹੁਤ ਲੇਟ ਘਰ ਵਾਪਸ ਆਏ। ਅਗਲੇ ਦਿਨ ਤੋਂ ਮੈਂ ਕੰਮ ਤੇ ਜਾਣ ਲੱਗ ਗਈ। ਸ਼ਾਮ ਨੂੰ ਘਰ ਆਈ ਤਾਂ ਕਿਚਨ ਵਿੱਚ ਰਿੰਪੀ ਕੁਝ ਬਣਾਉਣ ਲੱਗੀ ਹੋਈ ਸੀ। ਮੇਰੇ ਅੰਦਰ ਜਾਂਦੇ ਸਾਰ ਹੀ ਉਹ ਆਪਣੇ ਕਮਰੇ ਵਿੱਚ ਚਲੀ ਗਈ। ਉਹਨੇ ਮੈਨੂੰ ਬੁਲਾਇਆ ਤੱਕ ਨਾ। ਮੈਂ ਬਹੁਤ ਹੈਰਾਨ ਹੋਈ ਕਿ ਹਰਮਨ ਤਾਂ ਮੇਰੇ ਨਾਲ ਗੁੱਸੇ ਆ, ਪਰ ਰਿੰਪੀ ਨੇ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੀ। ਮੈਨੂੰ ਇਸ ਗੱਲ ਦੀ ਬਹੁਤ ਤਕਲੀਫ ਹੋਈ, ਉਹ ਦੋਵੇਂ ਹੀ ਮੇਰੇ ਨਾਲ ਗੱਲ ਨਾ ਕਰਦੇ। ਮੈਂ ਅੰਦਰੋਂ ਅੰਦਰੀ ਦੁਖੀ ਹੋਈ ਸਮਾਂ ਲੰਘਾਉਣ ਲੱਗੀ। ਇਸ ਤਰ੍ਹਾਂ ਹੀ ਛੇ ਮਹੀਨੇ ਬੀਤ ਗਏ। ਗੁਣਜੋਤ ਦਾ ਫੋਨ ਆ ਜਾਂਦਾ, ਉਹ ਆਪ ਗੱਲ ਕਰਦੀ ਤੇ ਅਰਮਾਨ ਨਾਲ ਵੀ ਗੱਲ ਕਰਵਾ ਦਿੰਦੀ। ਮੇਰਾ ਦਿਲ ਲੱਗ ਜਾਂਦਾ। ਵੈਸੇ ਵੀ ਮੈਂ ਹਸਪਤਾਲ ਦੀ ਸ਼ਿਫਟ ਘਟਾ ਕੇ ਹੋਮ ਕੇਅਰ ਜਾਣਾ ਸ਼ੁਰੂ ਕਰ ਦਿੱਤਾ। ਹੋਮ ਕੇਅਰ ਜਾ ਕੇ ਮੈਨੂੰ ਕੰਮ ਕਰਨਾ ਬਹੁਤ ਵਧੀਆ ਲੱਗਦਾ। ਉੱਥੇ ਮੇਰਾ ਬਹੁਤ ਦਿਲ ਲੱਗਦਾ। ਬਸ ਐਤਵਾਰ ਨੂੰ ਥੋੜ੍ਹਾ ਟਾਈਮ ਘਰ ਆ ਜਾਂਦੀ। ਅੱਜ ਜਦੋਂ ਮੈਂ ਘਰ ਗਈ ਤਾਂ ਹਾਲੇ ਮੈਂ ਅੰਦਰ ਹੀ ਗਈ ਸੀ ਤਾਂ ਹਰਮਨ ਕਹਿਣ ਲੱਗਿਆ ਕਿ ਆਪਾਂ ਇਹ ਘਰ ਵੇਚ ਕੇ ਨਵਾਂ ਘਰ ਲੈ ਲਈਏ। ਮੈਂ ਕਿਹਾ, ਕਿਉਂ, ਇਸ ਘਰ ਨੂੰ ਕੀ ਹੋਇਆ ਜੋ ਨਵਾਂ ਲੈਣਾ ਏ? ਹਰਮਨ ਕਹਿੰਦਾ, ਮੈਨੂੰ ਵਧੀਆ ਨਹੀਂ ਲੱਗਦਾ, ਬਹੁਤ ਪੁਰਾਣਾ ਹੋ ਗਿਆ। ਮੈਂ ਕਿਹਾ, ਹਰਮਨ, ਇਹ ਘਰ ਮੇਰੇ ਲਈ ਬਹੁਤ ਕੁਝ ਹੈ, ਇਸ ਘਰ ਨਾਲ ਬਹੁਤ ਯਾਦਾਂ ਜੁੜੀਆਂ ਨੇ, ਮੈਂ ਨਹੀਂ ਵੇਚਣਾ। ਹਰਮਨਜੋਤ ਕਹਿੰਦਾ, ਮੈਂ ਨਹੀਂ ਰਹਿ ਸਕਦਾ ਇਸ ਘਰ ਵਿੱਚ, ਤੁਸੀਂ ਰਹੀ ਚੱਲੋ, ਮੈਂ ਆਪਣਾ ਬੰਦੋਬਸਤ ਕਰ ਲਵਾਂਗਾ। ਕਿੰਨਾ ਹੀ ਕੁਝ ਬੋਲ ਉਹ ਰਿੰਪੀ ਨੂੰ ਲੈ ਕੇ ਬਾਹਰ ਨਿਕਲ ਗਿਆ। ਉਸ ਦਿਨ ਮੈਂ ਬਹੁਤ ਰੋਈ, ਰੱਬ ਅੱਗੇ ਬਹੁਤ ਅਰਦਾਸਾਂ ਕੀਤੀਆਂ ਕਿ ਪਰਮਾਤਮਾ ਮੈਨੂੰ ਆਹ ਦੁੱਖ ਨਾ ਦੇਵੀਂ, ਹਰਮਨ ਬਗੈਰ ਮੇਰਾ ਕਾਹਦਾ ਜਿਉਣ, ਮੇਰਾ ਰੋਣਾ ਹੀ ਬੰਦ ਨਾ ਹੋਵੇ।
ਮੈਂ ਰਾਤ ਤੱਕ ਉਹਨਾਂ ਦਾ ਇੰਤਜ਼ਾਰ ਕਰਦੀ ਰਹੀ, ਪਰ ਉਹ ਨਾ ਆਏ। ਅਗਲੇ ਦਿਨ ਮੈਂ ਕੰਮ ਤੇ ਚਲੀ ਗਈ। ਮੇਰਾ ਕੰਮ ਤੇ ਵੀ ਦਿਲ ਨਾ ਲੱਗੇ। ਮੈਂ ਬਹੁਤ ਮੁਸ਼ਕਲ ਨਾਲ ਆਪਣੀ ਸ਼ਿਫਟ ਪੂਰੀ ਕਰਕੇ ਘਰ ਗਈ ਤਾਂ ਗੁਣਜੋਤ ਦਾ ਫੋਨ ਆ ਗਿਆ। ਸ਼ਾਇਦ ਉਹਨੂੰ ਹਰਮਨ ਨੇ ਸਭ ਕੁਝ ਦੱਸ ਦਿੱਤਾ ਸੀ। ਗੁਣਜੋਤ ਕਹਿੰਦੀ, ਟੈਨਸ਼ਨ ਨਾ ਲੈਣਾ ਮੰਮੀ ਤੁਸੀਂ, ਮੈਨੂੰ ਪਤਾ ਘਰੋਂ ਚਲੇ ਗਏ ਹਰਮਨ ਹੋਣੀ। ਉਹਨਾਂ ਨੇ ਖੁਦ ਦੱਸਿਆ। ਮੈਨੂੰ ਜਾਣ ਦਿਓ, ਉਹਨੂੰ ਜੀਣ ਦਿਓ ਆਪਣੀ ਜ਼ਿੰਦਗੀ, ਬਸ ਤੁਸੀਂ ਆਪਣਾ ਖਿਆਲ ਰੱਖਿਓ। ਮੈਂ ਕਿਹਾ, ਗੁਣਜੋਤ, ਹਰਮਨ ਬਗੈਰ ਕਿਵੇਂ ਰਹੂੰਗੀ? ਉਹ ਕਿਉਂ ਮੈਨੂੰ ਛੱਡ ਗਿਆ? ਮੈਂ ਤਾਂ ਆਪਣੀ ਅੱਗੇ ਦੀ ਜ਼ਿੰਦਗੀ ਉਹਦੇ ਨਾਲ ਰਹਿਣਾ ਸੀ, ਉਹਦੇ ਬੱਚਿਆਂ ਨਾਲ ਖੇਡਣਾ ਸੀ। ਕਿੰਨੇ ਚਾਅ ਸੀ ਮੇਰੇ ਜੋ ਵੀ ਮੈਂ ਪੂਰੇ ਕਰਨੇ ਸੀ, ਸਭ ਅਧੂਰੇ ਰਹਿ ਗਏ। ਇਹ ਕਹਿੰਦੇ ਹੋਏ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਗੁਣਜੋਤ ਕਹਿਣ ਲੱਗੀ, ਮੰਮੀ ਤੁਸੀਂ ਕਿਉਂ ਇੰਨਾ ਸੋਚੀ ਜਾਂਦੇ ਹੋ? ਮੈਂ ਵੀ ਤਾਂ ਤੁਹਾਡੇ ਤੋਂ ਕਿੰਨੀ ਦੂਰ ਹਾਂ, ਤੁਸੀਂ ਮੇਰੇ ਬਗੈਰ ਵੀ ਤਾਂ ਰਹਿੰਦੇ ਹੋ। ਗੁਣਜੋਤ ਦੀ ਕਹਿਣਾ ਵੀ ਸਹੀ ਸੀ ਕਿ ਜਦੋਂ ਉਹ ਮੇਥੋਂ ਇੰਨੀ ਦੂਰ ਆ ਕੇ ਮੈਂ ਉਹਦੇ ਬਗੈਰ ਰਹਿ ਸਕਦੀ ਹਾਂ ਤਾਂ ਹਰਮਨ ਬਗੈਰ ਵੀ ਰਹਿ ਸਕਦੀ ਹਾਂ। ਪਰ ਕਮਲੀ ਇਹ ਨਹੀਂ ਸਮਝਦੀ ਕਿ ਉਹ ਮੇਰੇ ਦਿਲ ਦੇ ਤਾਂ ਨੇੜੇ ਆ। ਹਰਮਨਜੋਤ ਤਾਂ ਮੈਨੂੰ ਦਿਲੋਂ ਵੀ ਦੂਰ ਕਰ ਚੁੱਕਿਆ ਸੀ। ਮੈਂ ਤਾਂ ਦੋਵਾਂ ਨੂੰ ਇੱਕੋ ਜਿਹਾ ਪਿਆਰ ਦਿੱਤਾ ਸੀ, ਦੋਵਾਂ ਨੂੰ ਇੱਕ ਬਰਾਬਰ ਮੰਨਦੀ ਸੀ। ਫਿਰ ਹਰਮਨਜੋਤ ਮੇਥੋਂ ਇੰਨੀ ਕਿਉਂ ਦੂਰ ਹੋ ਗਿਆ? ਪਤਾ ਨਹੀਂ ਮੇਰੇ ਪਿਆਰ ਵਿੱਚ ਕੀ ਕਮੀ ਰਹਿ ਗਈ। ਮੈਂ ਗੁਣਜੋਤ ਨਾਲ ਬਹੁਤ ਗੱਲਾਂ ਕੀਤੀਆਂ। ਉਹਨੇ ਹਰ ਕੋਸ਼ਿਸ਼ ਕੀਤੀ ਕਿ ਮੈਂ ਖੁਸ਼ ਰਹਾਂ, ਪਰ ਮੇਰੀ ਤਕਲੀਫ ਨਾ ਘਟੀ। ਹਰਮਨ ਦੀ ਯਾਦ ਵੀ ਬਹੁਤ ਆਉਂਦੀ, ਉਹਦੇ ਬਗੈਰ ਰਹਿਣਾ ਤੇ ਜਿਉਣਾ ਮੈਨੂੰ ਵੀ ਔਖਾ ਲੱਗਦਾ। ਗੁਣਜੋਤ ਨਾਲ ਗੱਲ ਕਰਕੇ ਮੈਂ ਕੁਝ ਖਾਣ ਨੂੰ ਬਣਾਉਣ ਲੱਗ ਗਈ, ਪਰ ਧਿਆਨ ਮੇਰਾ ਹਰਮਨ ਵਿੱਚ ਹੀ ਰਹਿੰਦਾ। ਦਿਲ ਕੱਟਣ ਲੱਗ ਜਾਂਦਾ ਮੇਰਾ। ਮੈਂ ਇਕੱਲੀ ਰਹਿ ਗਈ ਸੀ। ਕੀ ਰੱਬ ਨੂੰ ਮੈਂ ਵੀ ਹੀ ਮਿਲੀ ਸੀ ਐਨੇ ਦੁੱਖ ਦੇਣ ਨੂੰ? ਕਿਉਂ ਹਮੇਸ਼ਾ ਹੀ ਮੇਰਾ ਦੁੱਖ ਸਹਾ? ਮੈਂ ਇਹੀ ਸੋਚਾਂ ਸੋਚੀ ਜਾਂਦੀ, ਇਕੱਲੀ ਆਪਣੇ ਆਪ ਨਾਲ ਗੱਲਾਂ ਕਰਦੀ ਰਹਿੰਦੀ। ਮੇਰਾ ਬੁਰਾ ਹਾਲ ਹੋ ਗਿਆ। ਖਾਣਾ ਪੀਣਾ ਵੀ ਭੁੱਲ ਗਈ। ਕੰਮ ਤੇ ਜਾਣਾ ਵੀ ਯਾਦ ਨਾ ਰਹਿੰਦਾ। ਕਈ ਵਾਰ ਕੰਮ ਤੋਂ ਫੋਨ ਆਉਂਦਾ, ਫਿਰ ਯਾਦ ਆਉਂਦਾ। ਕਈ ਦਿਨ ਏਦਾਂ ਹੀ ਚੱਲਦਾ ਰਿਹਾ। ਹੌਲੀ ਹੌਲੀ ਮੈਂ ਸੰਭਲਣ ਦੀ ਕੋਸ਼ਿਸ਼ ਕਰਨ ਲੱਗੀ। ਆਪਣੇ ਦੁੱਖ ਦੂਰ ਕਰਨ ਲਈ ਮੈਂ ਗੁਰਬਾਣੀ ਦਾ ਸਹਾਰਾ ਲਿਆ। ਜਦੋਂ ਵੀ ਫ੍ਰੀ ਹੁੰਦੀ, ਪਾਠ ਕਰਨ ਲੱਗ ਜਾਂਦੀ। ਮੇਰੇ ਮਨ ਨੂੰ ਵੀ ਕੁਝ ਸ਼ਾਂਤੀ ਮਿਲਦੀ। ਮੈਂ ਜ਼ਿਆਦਾ ਸਮਾਂ ਹੋਮ ਕੇਅਰ ਸੈਂਟਰ ਨੂੰ ਦੇਣ ਲੱਗੀ। ਮੈਂ ਸਵੇਰੇ ਜਲਦੀ ਹੀ ਹੋਮ ਕੇਅਰ ਸੈਂਟਰ ਚਲੀ ਜਾਂਦੀ, ਉੱਥੇ ਹੀ ਸਾਰਾ ਦਿਨ ਕੰਮ ਕਰਦੀ। ਘਰ ਵਾਪਸ ਰਾਤ ਨੂੰ ਸੌਣ ਦੇ ਟਾਈਮ ਹੀ ਆਉਂਦੀ। ਹਸਪਤਾਲ ਵਾਲੀ ਜੌਬ ਦੀ ਸ਼ਿਫਟ ਮੈਂ ਰਾਤ ਦੀ ਕਰਵਾ ਲਈ।
ਹੁਣ ਸਾਰਾ ਸਮਾਂ ਹੋਮ ਕੇਅਰ ਸੈਂਟਰ ਨੂੰ ਦੇਣ ਲੱਗੀ। ਮੇਰਾ ਵੀ ਮਨ ਲੱਗਿਆ ਰਹਿੰਦਾ ਸੀ ਉੱਥੇ ਸਭ ਦੀ ਸੇਵਾ ਕਰਦਿਆਂ। ਮੇਰੇ ਮਨ ਨੂੰ ਸਕੂਨ ਮਿਲਦਾ ਸੀ। ਜਦੋਂ ਵੀ ਘਰ ਆਉਂਦੀ ਤਾਂ ਯਾਦਾਂ ਤੇ ਦੁੱਖ ਘੇਰ ਲੈਂਦੇ। ਐਵੇਂ ਹੀ ਇੱਕ ਸਾਲ ਕਦੋਂ ਬੀਤ ਗਿਆ, ਪਤਾ ਹੀ ਨਾ ਲੱਗਿਆ। ਇਸ ਵਾਰ ਅਗਸਤ ਵਿੱਚ ਗੁਣਜੋਤ, ਪੁਸ਼ਪਿੰਦਰ ਤੇ ਅਰਮਾਨ ਮੇਰੇ ਕੋਲ ਹਫ਼ਤੇ ਕੁ ਲਈ ਆਏ। ਮੇਰੇ ਲਈ ਇਹ ਦਿਨ ਬਹੁਤ ਵਧੀਆ ਹੁੰਦੇ। ਉਦੋਂ ਮੈਂ ਸਭ ਦੁੱਖ ਭੁੱਲ ਜਾਂਦੀ, ਸਾਰਾ ਦਿਨ ਅਰਮਾਨ ਨਾਲ ਖੇਲਦੀ। ਹੁਣ ਤਾਂ ਅਰਮਾਨ ਵੀ ਗੱਲਾਂ ਕਰਨ ਲੱਗ ਗਿਆ। ਅਗਲੇ ਸਾਲ ਤੋਂ ਉਹਨੇ ਸਕੂਲ ਜਾਣ ਲੱਗ ਜਾਣਾ ਸੀ। ਮੈਂ ਬਹੁਤ ਖੁਸ਼ ਹੁੰਦੀ ਜਦੋਂ ਮੇਰੇ ਬੱਚੇ ਘਰ ਮਿਲਣ ਆਉਂਦੇ, ਚਾਹੇ ਸਾਲ ਬਾਅਦ ਹੀ ਆਉਂਦੇ। ਹਫ਼ਤਾ ਵੀ ਬਹੁਤ ਵਧੀਆ ਲੰਘ ਗਿਆ ਤੇ ਬੱਚੇ ਆਪਣੇ ਸ਼ਹਿਰ ਕੈਲੀਫੋਰਨੀਆ ਵਾਪਸ ਚਲੇ ਗਏ। ਫਿਰ ਮੇਰਾ ਮਨ ਬਹੁਤ ਉਦਾਸ ਹੋ ਜਾਂਦਾ। ਹਰਮਨ ਕਿੱਥੇ, ਕੋਈ ਪਤਾ ਹੀ ਨਹੀਂ ਸੀ। ਉਹਨੇ ਕਿਸੇ ਨੂੰ ਆਪਣਾ ਐਡਰੈਸ ਨਹੀਂ ਦਿੱਤਾ ਸੀ। ਮੈਂ ਆਪਣੇ ਆਪ ਨੂੰ ਕੰਮ ਵਿੱਚ ਬਿਜ਼ੀ ਰੱਖਣ ਦੀ ਕੋਸ਼ਿਸ਼ ਕਰਦੀ। ਆਪਣੀ ਜੌਬ 'ਤੇ ਮੈਂ ਸਭ ਨਾਲ ਮਜ਼ਾਕ 'ਚ ਗੱਲ ਕਰਦੀ ਤਾਂ ਕਿ ਮੈਂ ਥੋੜ੍ਹਾ ਬਹੁਤ ਖੁਸ਼ ਰਹਿ ਸਕਾਂ, ਕਿਉਂਕਿ ਹੁਣ ਮੇਰੀ ਵੀ ਸਿਹਤ ਥੋੜ੍ਹੀ ਖਰਾਬ ਰਹਿੰਦੀ। ਐਵੇਂ ਹੀ ਸਮਾਂ ਬੀਤਣ ਲੱਗਾ। ਗੁਣਜੋਤ ਹੁਣੀ ਵੀ ਬਹੁਤ ਬਿਜ਼ੀ ਹੋ ਗਏ। ਇਸ ਵਾਰ ਉਹ ਮੇਰੇ ਕੋਲ ਨਾ ਆਏ, ਬਸ ਫੋਨ 'ਤੇ ਗੱਲ ਕਰਦੇ। ਮੈਂ ਵੀ ਜ਼ਿਆਦਾ ਨਾ ਕਿਹਾ, ਉਹਨਾਂ ਦੀਆਂ ਵੀ ਜ਼ਿੰਮੇਵਾਰੀਆਂ ਵੱਧ ਗਈਆਂ ਸੀ। ਪੁਸ਼ਪਿੰਦਰ ਨੇ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ। ਗੁਣਜੋਤ ਅਤੇ ਪੁਸ਼ਪਿੰਦਰ ਜੌਬ ਦੇ ਨਾਲ-ਨਾਲ ਬਿਜ਼ਨਸ ਵੀ ਦੇਖਦੇ ਸੀ। ਮੈਂ ਉਹਨਾਂ ਲਈ ਬਹੁਤ ਖੁਸ਼ ਸੀ। ਹਾਂ, ਅਰਮਾਨ ਨੂੰ ਮੈਂ ਬਹੁਤ ਯਾਦ ਕਰਦੀ ਸੀ। ਕਹਿੰਦੇ ਹੁੰਦੇ ਆ ਨਾ ਕਿ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ। ਇਸ ਤਰ੍ਹਾਂ ਮੇਰੇ ਕੰਮਕਾਜ, ਮੇਰੀਆਂ ਤਕਲੀਫਾਂ ਤੇ ਮਨਿੰਦਰ ਦੀਆਂ ਯਾਦਾਂ ਨਾਲ ਦਿਨ ਬੀਤਣ ਲੱਗੇ। ਪਰ ਇਸ ਵਾਰ ਮੈਂ ਗੁਣਜੋਤ ਕੋਲ ਜਾਣ ਬਾਰੇ ਸੋਚਿਆ। ਮੈਂ ਛੁੱਟੀ ਲੈ ਕੇ ਅਗਸਤ ਦੇ ਪਹਿਲੇ ਹਫ਼ਤੇ ਹੀ ਕੈਲੀਫੋਰਨੀਆ ਚਲੀ ਗਈ। ਸਿਰਫ ਪੁਸ਼ਪਿੰਦਰ ਨੂੰ ਦੱਸਿਆ ਆਉਣ ਬਾਰੇ, ਤਾਂ ਕਿ ਅਰਮਾਨ ਅਤੇ ਗੁਣਜੋਤ ਨੂੰ ਆਪਣੇ ਆਉਣ ਦਾ ਸਰਪ੍ਰਾਈਜ਼ ਦੇਵਾਂ। ਪੁਸ਼ਪਿੰਦਰ ਮੈਨੂੰ ਏਅਰਪੋਰਟ ਤੋਂ ਆ ਕੇ ਲੈ ਗਿਆ। ਘਰ ਪਹੁੰਚਦੇ ਹੀ ਗੁਣਜੋਤ ਅਤੇ ਅਰਮਾਨ ਹੈਰਾਨ ਹੋ ਗਏ। ਅਰਮਾਨ ਤਾਂ ਮੈਨੂੰ ਭੱਜ ਕੇ ਚੁੰਬੜ ਗਿਆ। ਤਿੰਨ ਸਾਲ ਬਾਅਦ ਮਿਲੇ ਸੀ, ਸਿਰਫ ਫੋਨ 'ਤੇ ਗੱਲ ਹੁੰਦੀ ਸੀ। ਉਹ ਉਵੇਂ ਹੀ ਫਿਰ ਮੇਰੇ ਨਾਲ ਗੱਲਾਂ ਕਰਨ ਲੱਗ ਗਿਆ। ਆਪਣੇ ਸਕੂਲ ਤੋਂ ਲੈ ਕੇ ਦੋਸਤ, ਖਿਡੌਣੇ, ਸਭ ਕੁਝ ਦੀਆਂ ਮੇਰੇ ਨਾਲ ਗੱਲਾਂ ਕੀਤੀਆਂ। ਰਾਤ ਨੂੰ ਵੀ ਮੇਰੇ ਨਾਲ ਹੀ ਸੌਂਦਾ। ਬਹੁਤ ਵਧੀਆ ਟਾਈਮ ਲੰਘਿਆ। ਮੇਰਾ ਪੂਰਾ ਹਫ਼ਤਾ ਹੀ ਗੁਣਜੋਤ ਹੁਣਾਂ ਨੂੰ ਅਗਲੀ ਵਾਰ ਆਉਣ ਨੂੰ ਕਹਿ ਕੇ ਮੈਂ ਵਾਪਸ ਨਿਊਯਾਰਕ ਆ ਗਈ।
ਮੈਂ ਆ ਕੇ ਅਗਲੇ ਦਿਨ ਹੀ ਕੰਮ ਤੇ ਜਾਣ ਲੱਗ ਗਈ। ਮੇਰੇ ਹੋਮ ਕੇਅਰ ਸੈਂਟਰ ਵਾਲੇ ਸਾਥੀਆਂ ਨੂੰ ਵੀ ਬਹੁਤ ਖੁਸ਼ ਹੋ ਕੇ ਮਿਲੀ। ਅਰਮਾਨ ਦੇ ਪਿਆਰ ਨੇ ਮੇਰੇ ਕਿੰਨੇ ਹੀ ਦੁੱਖ ਦੂਰ ਕੀਤੇ। ਆਪਣੇ ਛੋਟੇ ਜਿਹੇ ਅਰਮਾਨ ਨਾਲ ਬਿਤਾਇਆ ਹਫ਼ਤਾ ਸਦਾ ਮੇਰੇ ਨਾਲ ਰਿਹਾ। ਉੱਥੋਂ ਵਾਪਸ ਆ ਕੇ ਮੈਂ ਜਦੋਂ ਹੋਮ ਕੇਅਰ ਸੈਂਟਰ ਗਈ ਤਾਂ ਉੱਥੇ ਇੱਕ ਮਿਸਿਜ਼ ਮਾਰੀਆ ਨਾਮ ਦੀ ਨਵੀਂ ਮੈਂਬਰ ਆਈ ਸੀ। ਮੈਂ ਉਹਨਾਂ ਨੂੰ ਜਦੋਂ ਪਹਿਲੀ ਵਾਰ ਮਿਲੀ ਤਾਂ ਉਹ ਬਹੁਤ ਖੁਸ਼ ਹੋਈ ਤੇ ਮੈਨੂੰ ਦੱਸਣ ਲੱਗੀ। ਮਾਰੀਆ ਕਹਿੰਦੀ, ਜਿਸ ਦਿਨ ਦੀ ਮੈਂ ਹੋਮ ਕੇਅਰ ਸੈਂਟਰ ਆਈ ਹਾਂ, ਤੁਹਾਡੇ ਬਾਰੇ ਬਹੁਤ ਕੁਝ ਚੰਗਾ ਤੇ ਬਹੁਤ ਵਧੀਆ ਸੁਣਿਆ। ਮੈਂ ਕਿਹਾ, ਜੀ ਮੈਮ, ਬਹੁਤ ਸ਼ੁਕਰੀਆ, ਤੁਸੀਂ ਵੀ ਬਹੁਤ ਚੰਗੇ ਹੋ। ਮਾਰੀਆ ਕਹਿੰਦੀ, ਤੁਸੀਂ ਬਹੁਤ ਵਧੀਆ ਇਨਸਾਨ ਹੋ ਤੇ ਬਹੁਤ ਚੰਗੇ ਸੁਭਾਅ ਦੇ ਮਾਲਕ ਹੋ, ਸੇਵਾ ਭਾਵਨਾ ਵਾਲੇ। ਮੈਂ ਕਿਹਾ, ਜੀ ਮਾਰੀਆ ਜੀ, ਇੱਥੇ ਸਭ ਹੀ ਬਹੁਤ ਵਧੀਆ ਇਨਸਾਨ ਨੇ। ਮਾਰੀਆ ਨਾਲ ਮਿਲ ਕੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਸੀ। ਬਹੁਤ ਵਧੀਆ ਇਨਸਾਨ ਸੀ। ਉਹਨਾਂ ਦੀ ਉਮਰ ਅੱਸੀ ਸਾਲ ਤੋਂ ਵੀ ਜ਼ਿਆਦਾ ਸੀ, ਤੁਰ ਵੀ ਨਹੀਂ ਸਕਦੇ ਸੀ। ਹੁਣ ਮੈਨੂੰ ਮਾਰੀਆ ਦੇ ਰੂਪ ਵਿੱਚ ਜਿਉਣ ਦਾ ਇੱਕ ਹੋਰ ਸਹਾਰਾ ਮਿਲ ਗਿਆ। ਦੂਜੇ ਬਜ਼ੁਰਗਾਂ ਦੇ ਨਾਲ-ਨਾਲ ਮੈਂ ਮਾਰੀਆ ਦੀ ਵੀ ਸਾਂਭ ਸੰਭਾਲ ਕਰਨ ਲੱਗ ਗਈ। ਸਾਡੇ ਵਾਲੇ ਏਰੀਏ ਵਿੱਚ ਅਸੀਂ ਦਸ ਜਾਣੇ ਇੱਕ ਟਾਈਮ ਸ਼ਿਫਟ ਤੇ ਹੁੰਦੇ। ਬਜ਼ੁਰਗਾਂ ਦਾ ਨਿੱਕਿਆਂ ਬੱਚਿਆਂ ਵਾਂਗ ਹਰ ਗੱਲ ਦਾ ਖਿਆਲ ਰੱਖਿਆ ਜਾਂਦਾ। ਪੱਛਮੀ ਮੁਲਕਾਂ ਵਿੱਚ ਇਹ ਆਮ ਹੈ ਕਿ ਜਦੋਂ ਬਜ਼ੁਰਗ ਅਵਸਥਾ ਵਿੱਚ ਕਿਸੇ ਤੋਂ ਵੀ ਆਪਣੀ ਸੰਭਾਲ ਆਪ ਨਹੀਂ ਕਰ ਹੁੰਦੀ ਤਾਂ ਉਹਨਾਂ ਦੀ ਦੇਖਭਾਲ ਹੋਮ ਕੇਅਰ ਸੈਂਟਰ ਵਿੱਚ ਕੀਤੀ ਜਾਂਦੀ ਹੈ। ਚਾਹੇ ਇੱਥੇ ਜੌਬ ਕਰਨ ਵਾਲੇ ਮੇਰੇ ਵਰਗੇ ਸਭ ਕਰਮਚਾਰੀਆਂ ਨੂੰ ਤਨਖਾਹ ਮਿਲਦੀ ਸੀ, ਪਰ ਇੱਥੇ ਕੰਮ ਸੇਵਾ ਭਾਵਨਾ ਨਾਲ ਕੀਤਾ ਜਾਂਦਾ। ਬਹੁਤ ਪਿਆਰ ਨਾਲ ਸਭ ਦੀ ਦੇਖਭਾਲ ਕੀਤੀ ਜਾਂਦੀ। ਇਸ ਕਰਕੇ ਮੇਰੇ ਮਨ ਨੂੰ ਇੱਥੇ ਕੰਮ ਕਰਕੇ ਬਹੁਤ ਸਕੂਨ ਮਿਲਦਾ ਸੀ। ਮੇਰੀ ਜੌਬ ਦਾ ਰੈਂਕ ਤਾਂ ਨਰਸ ਦਾ ਏ, ਸਭ ਦੀ ਸਿਹਤ ਦਾ ਤੇ ਦਵਾਈਆਂ ਦਾ ਖਿਆਲ ਰੱਖਣਾ, ਪਰ ਮੈਂ ਆਪਣੇ ਮਨ ਦੀ ਖੁਸ਼ੀ ਨਾਲ ਹੋਰ ਵੀ ਕੰਮ ਕਰਵਾਉਂਦੀ। ਜਿਸ ਦਿਨ ਦੀ ਮਾਰੀਆ ਜੀ ਆਈ ਸੀ, ਉਸ ਦਿਨ ਤੋਂ ਤਾਂ ਮੈਂ ਸਾਰਾ ਹਫ਼ਤਾ ਪੂਰਾ ਦਿਨ ਹੋਮ ਕੇਅਰ ਸੈਂਟਰ ਆਉਣ ਲੱਗ ਗਈ। ਹਸਪਤਾਲ ਮੈਂ ਸਿਰਫ ਦੋ ਰਾਤ ਲਈ ਹੀ ਜਾਂਦੀ ਤਾਂ ਕਿ ਉਹਨਾਂ ਪੈਸਿਆਂ ਨਾਲ ਮੈਂ ਆਪਣਾ ਖਰਚ ਚਲਾ ਸਕਾਂ। ਹੋਮ ਕੇਅਰ ਵਾਲੀ ਤਨਖਾਹ ਤਾਂ ਮੈਂ ਸ਼ੁਰੂ ਤੋਂ ਹੀ ਹੋਮ ਕੇਅਰ ਸੈਂਟਰ ਦੇ ਬਜ਼ੁਰਗਾਂ ਤੇ ਹੀ ਖਰਚ ਕਰ ਦਿੰਦੀ। ਮਾਰੀਆ ਜੀ ਮੇਰਾ ਬਹੁਤ ਪਿਆਰ ਕਰਦੀ, ਕੋਈ ਵੀ ਕੰਮ ਹੋਣਾ ਮੈਨੂੰ ਹੀ ਆਵਾਜ਼ ਮਾਰਦੀ। ਮਾਰੀਆ ਜੀ ਕਦੋਂ ਮੇਰੇ ਐਨੇ ਆਪਣੇ ਬਣ ਗਏ, ਪਤਾ ਹੀ ਨਾ ਲੱਗਿਆ। ਮੈਂ ਉਹਨਾਂ ਦੇ ਸਾਰਾ ਦਿਨ ਇਰਦ ਗਿਰਦ ਹੀ ਰਹਿੰਦੀ। ਆਪਸ ਵਿੱਚ ਸਾਡਾ ਬਹੁਤ ਪਿਆਰ ਪੈ ਗਿਆ।
ਮੇਰਾ ਘਰ ਜਾ ਕੇ ਵੀ ਦਿਲ ਨਾ ਲੱਗਦਾ। ਮਾਰੀਆ ਆਂਟੀ ਗੱਲਾਂ ਹੀ ਬਹੁਤ ਪਿਆਰੀਆਂ ਕਰਦੀ ਸੀ। ਵਧੀਆ ਦਿਨ ਲੰਘਣ ਲੱਗੇ। ਮੈਨੂੰ ਤੇ ਮਾਰੀਆ ਆਂਟੀ ਨੂੰ ਮਿਲਿਆਂ ਨੂੰ ਡੇਢ ਸਾਲ ਹੋ ਗਿਆ ਸੀ। ਉਹ ਮੈਨੂੰ ਮਾਂ ਵਾਂਗ ਪਿਆਰ ਕਰਦੇ, ਮੈਨੂੰ ਵੀ ਆਪਣੀ ਮੰਮੀ ਵਾਂਗ ਹੀ ਲੱਗਦੇ, ਪਰ ਮੈਂ ਆਪਣੇ ਦੁੱਖ ਨਾ ਭੁੱਲ ਸਕੀ। ਹਰਮਨਜੋਤ ਨੂੰ ਘਰੋਂ ਗਏ ਨੂੰ ਸੱਤ ਸਾਲ ਹੋ ਗਏ ਸੀ। ਉਹਨੇ ਮੁੜ ਕਦੇ ਮੇਰਾ ਹਾਲ ਨਹੀਂ ਪੁੱਛਿਆ। ਨਾ ਮੈਨੂੰ ਪਤਾ ਸੀ ਉਹ ਕਿੱਥੇ ਰਹਿੰਦਾ, ਨਾ ਉਹਦੇ ਨੰਬਰ ਤੇ ਫੋਨ ਲੱਗਦਾ ਸੀ। ਸ਼ਾਇਦ ਉਹਨੇ ਨੰਬਰ ਹੀ ਬਦਲ ਲਿਆ। ਹੁਣ ਤਾਂ ਹਰਮਨ ਨੇ ਕਦੇ ਗੁਣਜੋਤ ਨੂੰ ਵੀ ਫੋਨ ਨਹੀਂ ਕੀਤਾ ਸੀ। ਮੇਰੇ ਹੀ ਪੁੱਤ ਦਾ ਦਿੱਤਾ ਇਹ ਦਰਦ ਮੇਰੇ ਅੰਦਰ ਨਾਸੂਰ ਬਣ ਕੇ ਸਾਰੀ ਉਮਰ ਰਿਸਦਾ ਰਿਹਾ। ਮੈਂ ਵੀ ਹੁਣ ਤਾਂ ਦੁੱਖ ਸਰਦ ਸਹਿੰਦੀ ਰਹਿੰਦੀ ਥੱਕ ਗਈ ਸੀ। ਦੁੱਖ ਸੀ ਕਿ ਮੁੱਕਦੇ ਹੀ ਨਹੀਂ ਸੀ। ਮੈਂ ਹਸਪਤਾਲ ਵਿੱਚ ਡਿਊਟੀ ਤੇ ਬੈਠੀ ਇਹੀ ਸੋਚਾਂ ਸੋਚਦੀ ਸੀ ਕਿ ਰੰਜਨਾ ਨੇ ਆ ਕੇ ਦੱਸਿਆ ਕਿ ਤੇਰੀ ਰਿਟਾਇਰਮੈਂਟ ਅਗਲੇ ਮਹੀਨੇ ਦੀ ਤੇਈ ਤਰੀਕ ਨੂੰ ਹੋਣੀ ਹੈ। ਇੱਥੇ ਹਸਪਤਾਲ ਦੇ ਆਡੀਟੋਰੀਅਮ ਵਿੱਚ ਫੰਕਸ਼ਨ ਰੱਖਿਆ ਸੀ। ਮੈਨੂੰ ਕੋਈ ਖਾਸ ਖੁਸ਼ੀ ਨਹੀਂ ਹੋਈ ਸੁਣ ਕੇ। ਮੈਂ ਘਰ ਆ ਕੇ ਗੁਣਜੋਤ ਨੂੰ ਦੱਸਿਆ ਤੇ ਉਹਨਾਂ ਨੂੰ ਰਿਟਾਇਰਮੈਂਟ ਟਾਈਮ ਆਉਣ ਨੂੰ ਪੁੱਛਿਆ। ਗੁਣਜੋਤ ਨੇ ਕਿਹਾ, ਮੰਮੀ ਕੋਸ਼ਿਸ਼ ਕਰੂੰਗੀ। ਮੇਰੀ ਮਜਬੂਰੀ ਸੀ ਕਿ ਕਹਿਣਾ ਕਿ ਦੇਖ ਲਓ ਜੇ ਆ ਸਕਦੇ ਹੋ, ਕਿਉਂਕਿ ਹੋਰ ਤਾਂ ਕੋਈ ਹੈ ਨਹੀਂ ਸੀ ਮੇਰੇ ਨਾਲ ਜਾਣ ਵਾਲਾ। ਇਹ ਵੀ ਪਤਾ ਸੀ ਕਿ ਗੁਣਜੋਤ ਤੋਂ ਆ ਨਹੀਂ ਹੋਣਾ। ਇਹਨਾਂ ਦਿਨਾਂ ਵਿੱਚ ਅਰਮਾਨ ਦੇ ਫਾਈਨਲ ਪੇਪਰ ਵੀ ਸੀ ਤੇ ਗੁਣਜੋਤ ਤੇ ਪੁਸ਼ਪਿੰਦਰ ਦਾ ਵੀ ਇਸ ਟਾਈਮ ਕੰਮ ਬਹੁਤ ਬਿਜ਼ੀ ਹੁੰਦਾ, ਪਰ ਫਿਰ ਵੀ ਉਮੀਦ ਸੀ ਕਿ ਸ਼ਾਇਦ ਆ ਜਾਣ। ਮਾਰੀ ਆਂਟੀ ਨੂੰ ਆਪਣੀ ਰਿਟਾਇਰਮੈਂਟ ਬਾਰੇ ਦੱਸਿਆ ਤਾਂ ਉਹ ਕਹਿਣ ਲੱਗੇ ਕਿ ਮੇਰੇ ਬੱਚੇ ਮੈਨੂੰ ਵੀ ਲੈ ਕੇ ਜਾਈਂ। ਮੈਂ ਕਿਹਾ, ਹਾਂਜੀ ਆਂਟੀ ਜੀ, ਜ਼ਰੂਰ, ਆਪਾਂ ਦੋਵੇਂ ਜਣੀਆਂ ਚੱਲਾਂਗੇ। ਮੈਂ ਮੈਨੇਜਰ ਤੋਂ ਆਪਣੇ ਨਾਲ ਲਿਜਾਣ ਦੀ ਇਜਾਜ਼ਤ ਲੈ ਲਵਾਂਗੀ। ਮੈਨੂੰ ਬਹੁਤ ਖੁਸ਼ੀ ਹੋਈ ਕਿ ਕੋਈ ਮੇਰੇ ਨਾਲ ਜਾਊ। ਮੈਂ ਆਪਣੀ ਰਿਟਾਇਰਮੈਂਟ ਵਾਲੇ ਦਿਨ ਸਵੇਰੇ ਹੀ ਹੋਮ ਕੇਅਰ ਸੈਂਟਰ ਆ ਗਈ। ਉਸ ਦਿਨ ਮੈਂ ਕੰਮ ਤੋਂ ਛੁੱਟੀ ਕੀਤੀ ਹੋਈ ਸੀ, ਪਰ ਮੈਂ ਮਾਰੀਆ ਆਂਟੀ ਨੂੰ ਲੈਣ ਆ ਗਈ। ਮੈਂ ਉਹਨਾਂ ਨੂੰ ਤਿਆਰ ਕੀਤਾ। ਮਾਰੀਆ ਆਂਟੀ ਨੇ ਬਹੁਤ ਵਧੀਆ ਗਾਊਨ ਪਾਇਆ, ਮੈਥੋਂ ਪੂਰਾ ਮੇਕਅਪ ਕਰਵਾਇਆ। ਬਹੁਤ ਸੋਹਣੇ ਲੱਗਦੇ ਸੀ ਮਾਰੀਆ ਆਂਟੀ। ਅਸੀਂ ਦੋਵੇਂ ਹਸਪਤਾਲ ਚਲੀਆਂ ਗਈਆਂ। ਮੇਰਾ ਬਹੁਤ ਵਧੀਆ welcome ਕੀਤਾ ਗਿਆ। ਫੰਕਸ਼ਨ ਵੀ ਬਹੁਤ ਵਧੀਆ ਰੱਖਿਆ ਹੋਇਆ ਸੀ। ਕਿੰਨਾ ਹੀ ਟਾਈਮ ਪ੍ਰੋਗਰਾਮ ਚੱਲੀ ਗਿਆ। ਮਾਰੀਆ ਆਂਟੀ ਸਾਰਾ ਟਾਈਮ ਮੇਰੇ ਨਾਲ ਹੀ ਰਹੀ। ਸ਼ਾਮ ਨੂੰ ਫੰਕਸ਼ਨ ਖਤਮ ਹੋਣ ਤੋਂ ਬਾਅਦ ਅਸੀਂ ਘੁੰਮਣ ਚਲੇ ਗਏ। ਆਂਟੀ ਨੂੰ ਸ਼ਾਪਿੰਗ ਕਰਵਾਈ। ਉਸ ਤੋਂ ਬਾਅਦ ਅਸੀਂ ਹੋਮ ਕੇਅਰ ਸੈਂਟਰ ਆ ਗਈਆਂ।
ਆਂਟੀ ਜੀ ਉਹਨਾਂ ਦੇ ਰੂਮ ਵਿੱਚ ਛੱਡ ਕੇ, ਉਹਨਾਂ ਦੇ ਕੱਪੜੇ ਚੇਂਜ ਕਰਵਾ ਕੇ, ਉਹਨਾਂ ਨੂੰ ਰੋਟੀ ਖਵਾਈ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਬਾਏ ਕਹਿ ਕੇ ਮੈਂ ਘਰ ਨੂੰ ਚੱਲ ਪਈ। ਕਾਰ ਵਿੱਚ ਬੈਠਦੇ ਸਾਰ ਹੀ ਮੈਂ ਸੋਚਣ ਲੱਗੀ ਕਿ ਅੱਜ ਮੇਰੇ ਲਈ ਕਿੰਨਾ ਵੱਡਾ ਦਿਨ ਸੀ, ਨਾ ਗੁਣਜੋਤ ਹੀ ਆ ਸਕੀ ਤੇ ਨਾ ਹਰਮਨਜੋਤ। ਤਾਂ ਹਰਮਨਜੋਤ ਤਾਂ ਨਿਰਮੋਹੇ ਨੂੰ ਜਾਣੀ ਪਤਾ ਹੀ ਨਹੀਂ ਕਿ ਇਸ ਦੁਨੀਆ ਵਿੱਚ ਉਹਦੀ ਮਾਂ ਵੀ ਹੈਗੀ ਆ। ਇਹਨਾਂ ਸੋਚਾਂ ਵਿੱਚ ਪਈ ਮੈਂ ਹਾਲੇ ਮੇਨ ਰੋਡ ਤੇ ਗੱਡੀ ਚਾੜ੍ਹੀ ਹੀ ਸੀ ਕਿ ਇੱਕ ਤੇਜ਼ ਰਫ਼ਤਾਰ ਗੱਡੀ ਨੇ ਮੇਰੇ ਟੱਕਰ ਮਾਰੀ। ਇਹ ਸਭ ਕੁਝ ਇੰਨੀ ਤੇਜ਼ੀ ਨਾਲ ਹੋਇਆ ਕਿ ਮੈਨੂੰ ਕੁਝ ਵੀ ਪਤਾ ਨਹੀਂ ਲੱਗਿਆ। ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਹਸਪਤਾਲ ਦੇ ਬੈੱਡ ਤੇ ਪਈ ਸੀ। ਮੈਂ ਹਸਪਤਾਲ ਦੇ ਕਮਰੇ ਵਿੱਚ ਇਕੱਲੀ ਸੀ। ਥੋੜ੍ਹੀ ਦੇਰ ਬਾਅਦ ਨਰਸ ਅੰਦਰ ਆਈ ਤਾਂ ਮੈਨੂੰ ਹੋਸ਼ ਵਿੱਚ ਦੇਖ ਕੇ ਬਹੁਤ ਖੁਸ਼ ਹੋਈ ਤੇ ਮੇਰਾ ਹਾਲ ਚਾਲ ਪੁੱਛਣ ਲੱਗੀ। ਨਰਸ ਕਹਿੰਦੀ, ਤੁਸੀਂ ਠੀਕ ਹੋ ਮਿਸਿਸ ਸਿੰਘ? ਬਹੁਤ ਖੁਸ਼ੀ ਹੋਈ ਤੁਹਾਨੂੰ ਹੋਸ਼ ਆ ਗਿਆ। ਮੈਂ ਉਹਨੂੰ ਇਸ਼ਾਰੇ ਨਾਲ ਦੱਸਿਆ ਕਿ ਮੈਂ ਠੀਕ ਹਾਂ। ਨਰਸ ਦੇ ਜਾਣ ਤੋਂ ਬਾਅਦ ਡਾਕਟਰ ਆ ਗਏ। ਉਹਨਾਂ ਮੇਰਾ ਚੈੱਕਅਪ ਕੀਤਾ ਤੇ ਕਿੰਨੇ ਹੀ ਟੈਸਟ ਲਿਖ ਕੇ ਕਰਵਾਉਣ ਭੇਜ ਦਿੱਤਾ। ਮੈਂ ਕਿਹਾ, ਡਾਕਟਰ, ਮੇਰੀ ਲੱਤ ਨੂੰ ਕਿਉਂ ਤਕਲੀਫ ਹੈ, ਦਰਦ ਹੁੰਦਾ? ਡਾਕਟਰ ਕਹਿੰਦੇ, ਮੈਡਮ, ਤੁਹਾਡਾ ਬਹੁਤ ਵੱਡਾ ਐਕਸੀਡੈਂਟ ਹੋਇਆ ਸੀ, ਸੱਜੀ ਲੱਤ 'ਤੇ ਬਹੁਤ ਜ਼ਿਆਦਾ ਸੱਟ ਲੱਗੀ ਹੈ, ਦੋ ਜਗ੍ਹਾ ਤੋਂ ਟੁੱਟ ਗਈ। ਤੁਸੀਂ ਕਿਸਮਤ ਵਾਲੇ ਹੋ ਜੋ ਤੁਹਾਡੀ ਜਾਨ ਬਚ ਗਈ, ਪਰ ਤੁਹਾਡੀ ਲੱਤ ਦਾ ਤਿੰਨ ਵਾਰ ਆਪਰੇਸ਼ਨ ਹੋ ਚੁੱਕਾ, ਇਸ ਲਈ ਤੁਸੀਂ ਇਸ ਲੱਤ ਦੇ ਭਾਰ ਕਦੇ ਨਹੀਂ ਚੱਲ ਸਕਦੇ। ਮੈਂ ਕਿਹਾ, ਤਿੰਨ ਵਾਰ ਆਪਰੇਸ਼ਨ ਮਤਲਬ? ਡਾਕਟਰ ਕਹਿੰਦੇ, ਜੀ ਮੈਡਮ, ਤੁਸੀਂ ਪਿਛਲੇ ਨੌ ਮਹੀਨੇ ਤੋਂ ਹਸਪਤਾਲ ਵਿੱਚ ਹੋ। ਤੀਜੇ ਆਪਰੇਸ਼ਨ ਤੋਂ ਬਾਅਦ ਤੁਸੀਂ ਕੋਮਾ ਵਿੱਚ ਚਲੇ ਗਏ, ਕਾਰਨ ਸਿਰ 'ਤੇ ਬਹੁਤ ਜ਼ਿਆਦਾ ਸੱਟ ਲੱਗੀ ਸੀ। ਮੈਂ ਕਿਹਾ, ਮੇਰੀ ਬੇਟੀ ਗੁਣਜੋਤ ਨੂੰ ਪਲੀਜ਼ ਬੁਲਾ ਦਿਓ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਧੰਨਵਾਦ।